ਸਰਕਾਰੀ ਬੱਸਾਂ 'ਚ ਔਰਤਾਂ ਦੇ Free ਝੂਟਿਆਂ ਨੇ ਸਰਕਾਰ ਨੂੰ ਪਾਇਆ ਵੱਡਾ ਬੋਝ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਸੁਣਨ ਵਿੱਚ ਤਾਂ ਬਹੁਤ ਵਧੀਆ ਲੱਗਦਾ ਹੈ ਕਿ ਸਰਕਾਰ ਮਹਿਲਾਵਾਂ ਨੂੰ Free ਸਰਕਾਰੀ ਬੱਸਾਂ ਦੇ ਵਿੱਚ ਯਾਤਰਾ ਦੀ ਸਕੀਮ ਜਿਹੜੀ ਹੈ ਦੇ ਰਹੀ ਹੈ, ਲੇਕਿਨ ਜਦੋਂ ਅਸਲੀ ਹਕੀਕਤ ਦੀ ਪਰਤ ਉਤਰ ਕੇ ਸਾਹਮਣੇ ਆਉਂਦੀ ਹੈ ਤਾਂ ਇਹ ਸੁਵਿਧਾ ਵਧੀਆ ਨੀਤੀ ਤੋਂ ਵੱਧ ਇੱਕ ਵਿੱਤੀ ਭਾਰ ਜ਼ਿਆਦਾ ਬਣ ਚੁੱਕੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ 2021-22 ਤੋਂ ਚਲਾਈ ਜਾ ਰਹੀ Free ਯਾਤਰਾ ਦੀ ਸੇਵਾ ਜੋ ਕਿ ਹਾਲੇ ਵੀ ਜਾਰੀ ਹੈ, ਲੇਕਿਨ ਇਹ ਸੇਵਾ ਸਿਰਫ ਚਲਾਈ ਜਾ ਰਹੀ ਹੈ, ਚੁਕਾਈ ਨਹੀਂ। ਦੱਸ ਦਈਏ ਕਿ ਪਿਛਲੇ 4 ਸਾਲਾਂ ਤੋਂ ਟਰਾਂਸਪੋਰਟ ਵਿਭਾਗ ਤੇ ਲਗਭਗ 1100 ਕਰੋੜ ਰੁਪਏ ਦਾ ਕਰਜ਼ਾ ਜਿਹੜਾ ਹੈ ਚੜ੍ਹ ਚੁੱਕਿਆ ਹੈ ਇਹਨਾਂ ਮੁਫਤ ਯਾਤਰਾ ਸਕੀਮ ਨੂੰ ਲੈ ਕੇ, ਜੋ ਕਿ ਮਹਿਲਾਵਾਂ ਨੂੰ ਪੰਜਾਬ ਦੇ ਵਿੱਚ ਸਰਕਾਰੀ ਬੱਸਾਂ ਦੇ ਵਿੱਚ ਇਹ ਸਕੀਮ ਦਿੱਤੀ ਜਾ ਰਹੀ ਹੈ। ਪਿਛਲੇ 4 ਸਾਲਾਂ ਦੀ ਗੱਲ ਕੀਤੀ ਜਾਵੇ ਤਾਂ 1100 ਕਰੋੜ ਰੁਪਏ ਦਾ ਬਕਾਇਆ ਜਿਹੜਾ ਹੈ ਉਹ ਸਰਕਾਰ ਨੇ ਨਹੀਂ ਚਲਾਇਆ ਹੈ, ਜਿਸ ਦੇ ਕਾਰਨ ਸਰਕਾਰ ਨੂੰ ਵੱਡਾ ਘਾਟਾ ਜਿਹੜਾ ਹੈ ਉਹ ਪੈ ਰਿਹਾ ਹੈ। ਸਰਕਾਰ ਦੇ ਉੱਤੇ 1100 ਕਰੋੜ ਰੁਪਏ ਦਾ ਕਰਜ਼ਾ ਜਿਹੜਾ ਹੈ ਇਸ Free ਦੀ ਸਕੀਮ ਨੂੰ ਲੈ ਕੇ ਚੜ੍ਹ ਚੁੱਕਿਆ ਹੈ। ਦੱਸ ਦਈਏ ਕਿ ਇਸ ਦੇ ਨਾਲ ਔਰਤਾਂ ਨੂੰ ਤਾਂ ਕੋਈ ਜਿਹੜਾ ਫਰਕ ਨਹੀਂ ਪੈ ਰਿਹਾ, ਲੇਕਿਨ ਜਿਹੜਾ ਇਸ ਦਾ ਸਿੱਧਾ ਅਸਰ ਹੈ ਉਹ ਸਰਕਾਰੀ ਬੱਸਾਂ ਦੇ ਕਰਮਚਾਰੀਆਂ ਤੇ ਪੈਂਦਾ ਹੋਇਆ ਜ਼ਰੂਰ ਨਜ਼ਰ ਆ ਰਿਹਾ ਹੈ, ਜਿਸ ਦੇ ਕਾਰਨ ਸਰਕਾਰੀ ਬੱਸ ਦੇ ਜਿਹੜੇ ਕਰਮਚਾਰੀ ਨੇ ਉਹ ਲਗਾਤਾਰ ਚੱਕਾ ਜਾਮ ਕਰ ਰਹੇ ਨੇ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਹੜਤਾਲਾਂ ਕਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਤਨਖਾਹਾਂ ਜਿਹੜੀਆਂ ਨੇ ਉਹ ਸਮੇਂ ਸਿਰ ਨਹੀਂ ਮਿਲ ਰਹੀਆਂ, ਲਗਾਤਾਰ ਜਿਹੜੇ ਰੂਟ ਨੇ, ਵੱਖ-ਵੱਖ ਰੂਟ ਨੇ ਬੱਸਾਂ ਦੇ, ਉਹ ਪ੍ਰਭਾਵਿਤ ਹੋ ਰਹੇ ਨੇ। ਇਸ ਦੇ ਨਾਲ ਹੀ ਜਿਹੜੀਆਂ ਖਰਾਬ ਬੱਸਾਂ ਨੇ, ਕੰਡਮ ਪਈਆਂ ਬੱਸਾਂ ਨੇ, ਉਹਨਾਂ ਦੀ ਰਿਪੇਅਰਿੰਗ ਜਿਹੜੀ ਹੈ ਉਹ ਵੀ ਨਹੀਂ ਹੋ ਰਹੀ, ਜਿਸ ਨੂੰ ਲੈ ਕੇ ਵੱਡਾ ਘਾਟਾ ਜਿਹੜਾ ਹੈ ਸਰਕਾਰੀ ਬੱਸਾਂ ਦੇ ਕਰਮਚਾਰੀਆਂ ਨੂੰ ਪੈ ਰਿਹਾ ਹੈ ਤੇ ਇਸ ਦਾ ਜਿਹੜੇ ਨਿੱਜੀ ਬੱਸ ਦੇ ਆਪਰੇਟਰ ਨੇ ਉਹ ਫਾਇਦਾ ਲੈਂਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇੱਕ ਵੱਡਾ ਘਾਟਾ ਸਰਕਾਰ ਤੇ ਪੈਂਦਾ ਹੋਇਆ ਨਜ਼ਰ ਆ ਰਿਹਾ। ਬਹੁਤ ਸਾਰੇ ਸੁਪਨੇ ਸਜਾ ਕੇ ਮਹਿਲਾਵਾਂ ਨੂੰ ਸੁਵਿਧਾ ਦਿੱਤੀ ਗਈ ਸੀ, ਜਿਸ ਦੇ ਵਿੱਚ Free ਬੱਸ, ਮੁਫਤ ਸਫ਼ਰ ਜਿਹੜਾ ਹੈ ਉਹ ਮਹਿਲਾਵਾਂ ਨੂੰ ਦਿੱਤਾ ਜਾ ਰਿਹਾ ਹੈ। ਫਿਲਹਾਲ ਜਿਹੜੀ ਇਹ ਸਕੀਮ ਹਾਲੇ ਵੀ ਜਾਰੀ ਹੈ, ਲੇਕਿਨ ਗੱਲ ਕੀਤੀ ਜਾਵੇ ਤੇ ਇਸ ਦੇ ਨਾਲ ਟਰਾਂਸਪੋਰਟ ਵਿਭਾਗ ਤੇ ਕਰਜ਼ਾ ਜਿਹੜਾ ਹੈ ਉਹ ਕਾਫੀ ਜ਼ਿਆਦਾ ਚੜ੍ਹ ਚੁੱਕਿਆ ਹੈ। ਅਗਰ ਸਮਾਜਿਕ ਸੁਰੱਖਿਆ ਵਿਭਾਗ ਦੀ ਗੱਲ ਕੀਤੀ ਜਾਵੇ ਤਾਂ Free ਬੱਸ ਸੇਵਾ ਨੂੰ ਲੈ ਕੇ ਹਰ ਸਾਲ ਉਹਨਾਂ ਦੇ ਵੱਲੋਂ 450 ਰੁਪਏ ਤੱਕ ਦਾ ਜਿਹੜਾ ਬਿੱਲ ਦਾ ਬਜਟ ਹੈ ਪਾਸ ਕੀਤਾ ਜਾਂਦਾ ਹੈ, ਲੇਕਿਨ ਬਿੱਲ ਦੀ ਗੱਲ ਕੀਤੀ ਜਾਵੇ ਤਾਂ ਇਹ ਸਾਲਾਨਾ ਬਿੱਲ 840 ਕਰੋੜ ਤੋਂ ਵੀ ਵੱਧ ਬਣ ਚੁੱਕਿਆ ਹੈ, ਲੇਕਿਨ ਸਮਾਜਿਕ ਸੁਰੱਖਿਆ ਵਿਭਾਗ ਸਿਰਫ 450 ਕਰੋੜ ਰੁਪਏ ਦਾ ਸਾਲਾਨਾ ਬਿੱਲ ਦਾ ਬਜਟ ਹੀ ਪਾਸ ਕਰਦੀ ਹੈ, ਜਿਸ ਦਾ ਅਸਰ ਜਿਹੜਾ ਹੈ ਉਹ ਸਰਕਾਰੀ ਬੱਸ ਦੇ ਕਰਮਚਾਰੀਆਂ ਤੇ ਸਿੱਧਾ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ। ਤਾਂ ਸਰਕਾਰ ਦੇ ਜਿਹੜੇ ਟਰਾਂਸਪੋਰਟ ਵਿਭਾਗ ਤੇ ਵੀ ਵੱਡਾ ਬੋਝ ਜਿਹੜਾ ਹੈ ਇਹ ਮਹਿਲਾਵਾਂ ਦੇ ਸਫ਼ਰ ਨੂੰ ਲੈ ਕੇ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ। ਦੱਸ ਦਈਏ ਕਿ ਅਗਰ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਤੋਂ ਪਹਿਲਾਂ ਕਾਂਗਰਸ ਸਰਕਾਰ ਦੀ, ਤਾਂ ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਜਲਦ ਹੀ ਸਰਕਾਰ ਦੇ ਵੱਲੋਂ ਨਵੀਆਂ ਬੱਸਾਂ ਖਰੀਦੀਆਂ ਜਾਣਗੀਆਂ, ਲੇਕਿਨ ਹੁਣ ਦੀ ਗੱਲ ਕੀਤੀ ਜਾਵੇ ਤਾਂ ਨਵੀਆਂ ਬੱਸਾਂ ਖਰੀਦਣ ਦੀ ਬਜਾਏ ਪੁਰਾਣੀਆਂ ਪਈਆਂ ਬੱਸਾਂ ਵੀ ਜਿਹੜੀਆਂ ਨੇ ਉਹ ਕੰਡਮ ਹੁੰਦੀਆਂ ਨਜ਼ਰ ਆ ਰਹੀਆਂ ਨੇ। ਕਿਹਾ ਜਾ ਰਿਹਾ ਸੀ ਕਿ 606 ਬੱਸਾਂ ਜਿਹੜੀਆਂ ਨੇ ਨਵੀਆਂ 2025 ਦੇ ਵਿੱਚ ਖਰੀਦੀਆਂ ਜਾਣਗੀਆਂ। ਲੇਕਿਨ ਅਗਰ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੀਆਂ ਬੱਸਾਂ ਜਿਹੜੀਆਂ ਨੇ ਡਿਪੂ ਤੇ ਲੱਗੀਆਂ ਹੋਈਆਂ ਨੇ ਔਰ ਇਹ ਕੰਡਮ ਪਈਆਂ ਹੋਈਆਂ ਨੇ, ਜਿਨ੍ਹਾਂ ਦੀ ਰਿਪੇਅਰਿੰਗ ਜਿਹੜੀ ਹੈ ਉਹ ਬਿਲਕੁਲ ਵੀ ਨਹੀਂ ਹੋਈ ਹੈ। ਬਹੁਤ ਸਾਰੀਆਂ ਬੱਸਾਂ ਜਿਹੜੀਆਂ ਨੇ, ਉਹਨਾਂ ਦੇ ਟਾਇਰ ਜਿਹੜੇ ਖਰਾਬ ਹੋ ਚੁੱਕੇ ਨੇ, ਤਾਂ ਉਹ ਹੁਣ ਕਬਾੜ ਹੈ ਬਣ ਚੁੱਕੀ ਹੈ, ਜਿਸ ਦੀ ਰਿਪੇਅਰਿੰਗ ਲਗਾਤਾਰ ਪਿਛਲੇ ਕਈ ਸਾਲਾਂ ਤੋਂ ਨਹੀਂ ਹੋਈ ਹੈ। ਤਾਂ ਦੱਸ ਦਈਏ ਕਿ ਜਿਹੜੀ ਇਹ ਮੁਫਤ ਯਾਤਰਾ ਸਕੀਮ ਹੈ, ਕਿਤੇ ਨਾ ਕਿਤੇ ਮਹਿਲਾਵਾਂ ਨੂੰ ਤਾਂ ਸੁਵਿਧਾ ਦੇ ਰਹੀ ਹੈ, ਲੇਕਿਨ ਅਗਰ ਗੱਲ ਕੀਤੀ ਜਾਵੇ ਬੱਸਾਂ ਦੇ ਕਰਮਚਾਰੀਆਂ ਦੀ ਤਾਂ ਉਹਨਾਂ ਲਈ ਇਹ ਕਿਤੇ ਨਾ ਕਿਤੇ ਬਹੁਤ ਸਾਰਾ ਬੋਝ ਬਣ ਚੁੱਕੀ ਹੈ, ਕਿਉਂਕਿ ਸਰਕਾਰੀ ਬੱਸਾਂ ਦੇ ਕਰਮਚਾਰੀਆਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਲਗਾਤਾਰ ਦੇਰੀ ਹੋ ਰਹੀ ਹੈ। ਜੁਲਾਈ ਦੀਆਂ ਤਨਖਾਹਾਂ ਉਹਨਾਂ ਨੂੰ ਮਹੀਨੇ ਦੇ ਅਖੀਰ ਤੇ ਮਿਲ ਰਹੀਆਂ ਨੇ, ਜਿਸ ਕਾਰਨ ਉਹਨਾਂ ਦੇ ਵੱਲੋਂ ਲਗਾਤਾਰ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਚੱਕਾ ਜਾਮ ਕੀਤਾ ਜਾ ਰਿਹਾ ਹੈ। ਕਿਤੇ ਅਗਰ ਗੱਲ ਕੀਤੀ ਜਾਵੇ ਸਰਕਾਰੀ ਬੱਸਾਂ ਦੇ ਵਿੱਚ ਮਹਿਲਾਵਾਂ ਦੇ Free ਝੂਟਿਆਂ ਦੀ, ਤਾਂ ਇਸ ਦੇ ਨਾਲ ਸਰਕਾਰ ਦੇ ਉੱਤੇ ਕਿਤੇ ਨਾ ਕਿਤੇ ਵੱਡਾ ਬੋਝ ਜਿਹੜਾ ਹੈ ਪੈਂਦਾ ਹੋਇਆ ਦਿਖਾਈ ਦੇ ਰਿਹਾ ਹੈ, ਕਿਉਂਕਿ ਕਰੋੜਾਂ ਰੁਪਇਆਂ ਦੇ ਵਿੱਚ ਸਰਕਾਰ ਜਿਹੜੀ ਹੈ ਕਰਜ਼ੇ ਦੇ ਥੱਲੇ ਦੱਬੀ ਹੋਈ ਨਜ਼ਰ ਆ ਰਹੀ ਹੈ।